ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗੁਰ ਕੀ ਬਾਣੀ ਸਾਚੀ ਤੇ। ਕਾਫੀ ਸਮੇਂ ਤੋਂ ਇੱਕ ਕਾਰਜ ਆਪਾਂ ਸ਼ੁਰੂ ਕੀਤਾ ਹੋਇਆ ਸੀ ਕਿ ਜੋ ਸਿੱਖ ਇਤਿਹਾਸਕ ਕਿਤਾਬਾਂ ਆਡੀਓ ਦੇ ਰੂਪ ਦੇ ਵਿੱਚ ਬੋਲ ਕੇ ਆਪਾਂ ਵੀਡੀਓ ਪਾਉਂਦੇ ਸਾਂ, ਪਰ ਕੁਛ ਰੁਝੇਵਿਆਂ ਕਰਕੇ ਜਿਹੜਾ ਉਹ ਕਿਤਾਬ ਵਾਲਾ ਪ੍ਰੋਸੈਸ ਸੀਗਾ, ਵੀਡੀਓ ਸੀਗੀਆਂ ਪਾਈਆਂ ਨਹੀਂ ਗਈਆਂ। ਪਰ ਹੁਣ ਕੋਸ਼ਿਸ਼ ਕਰਦੇ ਹਾਂ ਵੀ ਜੇ ਲਾਈਵ ਆਪਾਂ ਇਤਿਹਾਸ ਦੇ ਨਾਲ ਜੁੜ ਸਕੀਏ, ਲਾਈਵ ਕਿਤਾਬ ਆਪਾਂ ਪੜ੍ਹ ਕੇ ਸੰਗਤਾਂ ਨੂੰ ਇਤਿਹਾਸ ਦੇ ਨਾਲ ਜੋੜ ਸਕੀਏ, ਤਾਂ ਇਹ ਵਧੀਆ ਉਪਰਾਲਾ ਹੋ ਸਕਦਾ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ,
चाहे काम करके या ऐप से, तभी सही,
ਤੇ ਭਾਈ ਤਾਰੂ ਸਿੰਘ।
तभी सही,
ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ,
तभी सही।
ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਆਪਾਂ ਕੋਸ਼ਿਸ਼ ਕਰਦੇ ਹਾਂ ਜੀ। ਜਿਹੜਾ ਆਪਣਾ ਪ੍ਰਸੰਗ ਚੱਲ ਰਿਹਾ ਸੀ, ਛੇਵਾਂ ਪ੍ਰਸੰਗ ਆਪਾਂ ਸਰਵਣ ਕਰਿਆ ਸੀਗਾ। ਉਸ ਤੋਂ ਬਾਅਦ ਜਿਹੜਾ ਸੱਤਵਾਂ ਅਧਿਆਇ ਹੈ, ਸਾਖੀ ਜੱਸਾ ਸਿੰਘ ਕੀ ਅਬ ਮੈਂ ਦਿਉ ਸੁਨਾਈ, ਇਹ ਭਾਈ ਜਗਦੀਪ ਸਿੰਘ ਦੀ ਲਿਖੀ ਹੋਈ ਨਾਵਲ ਹੈ ਤੇ 18ਵੀਂ ਸਦੀ ਦੇ ਉਹ ਮਹਾਨ ਸਿੱਖਾਂ ਦਾ ਇਤਿਹਾਸ ਜਿਨ੍ਹਾਂ ਨੇ ਕੌਮ ਲਈ ਉਹਨਾਂ ਸਮਿਆਂ ਦੇ ਵਿੱਚ ਜੰਗਾਂ ਲੜੀਆਂ, ਜਦ ਕਿ ਬੜਾ ਔਖਾ ਕਠਿਨ ਸਮਾਂ ਸੀ ਖਾਲਸੇ ਵਾਸਤੇ ਜੰਗਲਾਂ ਦੇ ਵਿੱਚ ਰਹਿਣਾ ਤੇ ਕਈ ਕਈ ਦਿਨ ਮਤਲਬ ਜੰਗ ਲੜਦੇ ਰਹਿਣਾ, ਜੂਝਦੇ ਰਹਿਣਾ। ਤੇ ਭਾਈ ਜੱਸਾ ਸਿੰਘ ਦੀ ਗੱਲ ਕੀਤੀ ਹੈ ਸੱਤਵੇਂ ਅਧਿਆਇ ਦੇ ਵਿੱਚ। ਕਹਿੰਦੇ 12,000 ਘੋੜਿਆਂ ਨੂੰ ਦਾਣਾ ਵਰਤਾਉਣ ਵੇਲੇ, 12,000 ਘੋੜਿਆਂ ਨੂੰ ਦਾਣਾ ਵਰਤਾਉਣਾ ਕਿਸੇ ਆਮ ਬਾਲ ਦੇ ਵੱਸ ਦੀ ਖੇਡ ਨਹੀਂ ਸੀ। ਤਕੜੇ ਜੁੱਸੇ ਤੇ ਇਰਾਦਿਆਂ ਦੀ ਦ੍ਰਿੜਤਾ ਹੋਣ ਕਰਕੇ ਇਸ ਬਾਲ ਨੇ ਘੋੜਿਆਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ। ਪਰ ਕਦੇ ਕਦਾਈਂ ਸਿੰਘਾਂ ਦੇ ਛੇੜਨ ਕਾਰਨ ਇਹ ਤੰਗ ਹੋ ਜਾਂਦਾ ਸੀ। ਇੱਕ ਤਾਂ 7 ਸਾਲ ਦਿੱਲੀ ਰਹਿਣ ਕਰਕੇ ਇਸ ਦੀ ਬੋਲੀ ਵਿੱਚ ਹਿੰਦੁਸਤਾਨੀ ਦੀ ਝਲਕ ਸੀ ਤੇ ਦੂਜਾ ਦਲ ਵਿੱਚ ਵਿਚਰਨ ਵਾਲੇ ਤੇ ਇੱਥੇ ਹੀ ਜੰਮੇ ਪਲੇ ਵਾਲੇ ਬਾਲਾਂ ਦਾ ਮੁਕਾਬਲਾ ਤਾਂ ਕਾਲ ਨਹੀਂ ਕਰ ਸਕਦਾ। ਇਸ ਛੋਟੇ ਬਾਲ ਨੇ ਤਾਂ ਤੰਗ ਹੋਣਾ ਸੀ। ਇੱਕ ਦਿਨ ਸਿੰਘਾਂ ਦੁਆਰਾ ਇਸ ਦੀ ਬੋਲੀ ਦਾ ਲਗਾਤਾਰ ਮਖੌਲ ਉਡਾਉਣ ਕਰਕੇ ਇਹ ਰੋਣ ਲੱਗ ਪਿਆ ਤੇ ਰੋਂਦਾ ਰੋਂਦਾ ਨਵਾਬ ਕਪੂਰ ਸਿੰਘ ਦੇ ਕੋਲ ਗਿਆ। ਮੈਂ ਹੁਣ ਇਹ ਸੇਵਾ ਨਹੀਂ ਕਰ ਸਕਾਂਗਾ, ਤੁਸੀਂ ਕਿਰਪਾ ਕਰਕੇ ਘੋੜਿਆਂ ਦੀ ਸੇਵਾ ਕਿਸੇ ਹੋਰ ਸਿੰਘ ਨੂੰ ਦੇ ਦਿਓ।
ਪਹਿਲਾਂ ਤਾਂ ਚੁੱਪ ਕਰ ਗਏ, ਫਿਰ ਦੱਸ ਗੱਲ ਕੀ ਹੋਈ ਹੈ? ਬੜੇ ਠਰੰਮੇ ਦੇ ਨਾਲ ਨਵਾਬ ਸਾਹਿਬ ਜੀ ਬੋਲੇ, ਨਵਾਬ ਕਪੂਰ ਸਿੰਘ ਜੀ ਕਹਿੰਦੇ, ਇੱਕ ਤਾਂ ਇਹ ਦਾਣਾ ਸੁੱਚੇ ਹੱਥੀਂ ਨਹੀਂ ਲੈਂਦੇ ਤੇ ਜੇ ਮੈਂ ਟੋਕਾਂ ਤਾਂ ਮੈਨੂੰ ਕੁੱਟਦੇ ਹਨ, ਇੱਕ ਦੋ ਨਹੀਂ ਸਗੋਂ ਸਾਰੇ ਦੇ ਸਾਰੇ। ਤੇ ਫਿਰ ਉਹ ਰੋਣ ਲੱਗ ਪਿਆ। ਆ ਇੱਧਰ, ਕਹਿੰਦੇ ਮੇਰੇ ਕੋਲ ਆ। ਨਵਾਬ ਕਪੂਰ ਸਿੰਘ ਨੇ ਉਸ ਨੂੰ ਆਪਣੀ ਗੋਦੀ ਵਿੱਚ ਲਿਆ ਤੇ ਉਸਦੇ ਜਿਹੜੇ ਸਿਰ ਦੇ ਉੱਪਰ ਹੱਥ ਧਰਿਆ ਤੇ ਬੋਲੇ, ਕਹਿੰਦੇ ਤੂੰ ਦੇਖ, ਸਿਰਫ 12,000 ਘੋੜਿਆਂ ਨੂੰ ਦਾਣਾ ਦੇਣ ਤੇ ਹੀ ਅੱਕ ਗਿਆ ਹੈ। ਖਾਲਸਾ ਪੰਥ ਤਾਂ ਹੋਰ ਵੱਧ ਫੁੱਲ ਰਿਹਾ ਹੈ, ਘੋੜਿਆਂ ਦੀ ਗਿਣਤੀ ਤਾਂ ਲੱਖਾਂ ਟੱਪ ਜਾਣੀ ਹੈ। ਫਿਰ ਉਦੋਂ ਕੀ ਕਰਿਆ ਕਰੇਗਾ? ਨਾਲੇ ਤੈਨੂੰ ਇੱਕ ਭੇਦ ਦੀ ਗੱਲ ਦੱਸਾਂ। ਨਵਾਬ ਸਾਹਿਬ ਹੌਲੀ ਜਿਹੀ ਬੋਲੇ, ਜਿਵੇਂ ਉਹ ਬਾਲ ਨੂੰ ਕਹਿ ਰਹੇ ਹੋਣ ਕਿ ਸਿਰਫ ਤੈਨੂੰ ਦੱਸ ਰਿਹਾਂ। ਬਾਲ ਉਤਸੁਕਤਾ ਨਾਲ ਨਵਾਬ ਕਪੂਰ ਸਿੰਘ ਜੀ ਵੱਲ ਵੇਖਣ ਲੱਗ ਪਿਆ। ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ। ਨਵਾਬ ਕਪੂਰ ਸਿੰਘ ਜੀ ਭਾਈ ਜੱਸਾ ਸਿੰਘ ਨੂੰ ਕਹਿੰਦੇ ਆ, ਕਹਿੰਦੇ ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ ਤੇ ਕੌਮ ਨੇ ਏਡੀ ਵੱਡੀ ਮੇਰੇ ਸਿਰ ਤੇ ਜ਼ਿੰਮੇਵਾਰੀ ਦੇ ਦਿੱਤੀ ਕਿ ਮੈਨੂੰ ਕੌਮ ਦਾ ਨਵਾਬ ਬਣਾ ਦਿੱਤਾ, ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ, ਹੋ ਸਕਦਾ ਪੰਥ ਤੈਨੂੰ ਹੀ ਬਾਦਸ਼ਾਹ ਬਣਾ ਦੇਵੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੋ ਸਕਦਾ ਪੰਥ ਤੈਨੂੰ ਪਾਤਸ਼ਾਹ ਹੀ ਬਣਾ ਦੇਵੇ। ਹੁਣ ਐਸੇ ਸਿਦਕੀ ਤੇ ਕਹਿਣੀ ਕਰਨੀ ਦੇ ਸੂਰੇ ਪੰਥ ਦੇ ਮਹਾਨ ਸੇਵਾਦਾਰ ਨਵਾਬ ਕਪੂਰ ਸਿੰਘ ਨੇ ਇਹ ਬੋਲ ਬਾਲ ਦੇ ਕੰਨ ਵਿੱਚ ਕਹੇ ਸਨ। ਹੋਰ ਕਿਸੇ ਨੂੰ ਸੁਣੇ ਹੋਣ ਚਾਹੇ ਨਾ ਸੁਣੇ ਹੋਣ, ਪਰ ਕਲਗੀਧਰ ਪਾਤਸ਼ਾਹ ਜੀਆਂ ਨੇ ਤਾਂ ਜ਼ਰੂਰ ਸੁਣੇ ਤੇ ਉਹਨਾਂ ਨੇ ਨਵਾਬ ਕਪੂਰ ਸਿੰਘ ਦੇ ਇਹਨਾਂ ਬੋਲਾਂ ਤੇ ਸੱਚੇ ਹੋਣ ਦੀ ਮੋਹਰ ਲਾ ਦਿੱਤੀ ਤੇ ਬਾਲ ਇੱਕ ਦਿਨ ਸੱਚਮੁੱਚ ਪੰਥ ਦਾ ਪਾਤਸ਼ਾਹ ਬਣ ਗਿਆ। ਕੌਣ ਸੀ ਇਹ ਬਾਲ? ਜਾਣਨ ਲਈ ਤਾਂ ਭਾਵੇਂ ਅਸੀਂ ਤਿੰਨੋਂ ਹੀ ਉਤਸੁਕ ਸਾਂ, ਪਰ ਕਥਾ ਨੂੰ ਵਿੱਚੋਂ ਕਿਵੇਂ ਟੋਕਦੇ। ਸੋ ਸਾਡੇ ਮਗਰ ਖਲੋਤੇ ਇੱਕ ਸਿੰਘ ਨੇ ਸਾਡੀ ਇਹ ਮੁਸ਼ਕਲ ਹੱਲ ਕਰ ਦਿੱਤੀ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਭੰਗੂ ਬੋਲਿਆ ਤੇ ਪੁੱਛਣ ਵਾਲਾ ਸਿੰਘ ਹੁਣ ਆਪਣੀਆਂ ਬਾਹਾਂ ਤੇ ਹੱਥ ਫੇਰ ਕੇ ਕਹਿ ਰਿਹਾ ਸੀ ਜਿਵੇਂ ਲੂੰ ਕੰਡਾ ਹੋਣ ਤੇ ਕਰੀਦਾ ਹੈ। ਦੇਵਾ ਸਿੰਘ ਆਹਲੂਵਾਲੀਆ ਦੇ ਤਿੰਨ ਪੁੱਤਰਾਂ ਵਿੱਚੋਂ ਬਦਰ ਸਿੰਘ ਦੇ ਘਰ ਜੱਸਾ ਸਿੰਘ ਨੇ ਜਨਮ ਲਿਆ। ਇਹਨਾਂ ਦੇ ਪੁਰਖੇ ਆਹਲੂ ਪਿੰਡ ਤੋਂ ਹੋਣ ਕਰਕੇ ਨਾਲ ਆਹਲੂਵਾਲੀਏ ਲੱਗ ਗਿਆ। ਭਾਈ ਬਦਰ ਸਿੰਘ ਨੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸਨ ਤੇ ਉਹਨਾਂ ਦੇ ਹਜ਼ੂਰੀ ਸਿੰਘਾਂ ਪਾਸੋਂ ਹੀ ਖੰਡੇ ਕੀ ਪਹੁਲ ਲਈ ਸੀ। ਬਦਰ ਸਿੰਘ ਦਾ ਆਨੰਦ ਕਾਰਜ ਭਾਈ ਬਾਘ ਸਿੰਘ ਦੀ ਭੈਣ ਨਾਲ ਹੋਇਆ ਸੀ। ਭਾਈ ਬਾਘ ਸਿੰਘ ਦਲ ਪੰਥ ਵਿੱਚ ਵਿਚਰਦੇ ਸਨ ਤੇ ਬੁੱਢੇ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਦੇ ਨੇੜਲੇ ਸਾਥੀਆਂ ਵਿੱਚੋਂ ਸਨ।
ਜਦ ਸਰਬੱਤ ਖਾਲਸਾ ਵਿੱਚ ਪੰਥ ਨੂੰ ਬੁੱਢਾ ਦਲ ਤੇ ਤਰਨਾ ਦਲ ਵਿੱਚ ਵੰਡਿਆ ਗਿਆ ਤਾਂ ਭਾਈ ਬਾਘ ਸਿੰਘ ਬੁੱਢੇ ਦਲ ਵਿੱਚ ਨਵਾਬ ਕਪੂਰ ਸਿੰਘ ਦੇ ਕੋਲ ਰੁਕੇ ਸਨ। ਜੱਸਾ ਸਿੰਘ ਦੇ ਨਾਨਕੇ ਹੱਲੋਵਾਲੀਆ ਪਰਿਵਾਰ ਦੇ ਪੰਥਕ ਸੇਵਾ ਵਿੱਚ ਜੁਟੇ ਹੋਣ ਕਰਕੇ ਇਹਨਾਂ ਦੀ ਮਾਤਾ ਬੀਬੀ ਜੀਵਨ ਕੌਰ ਵੀ ਗੁਰਮਤਿ ਵਿੱਚ ਪਰਪੱਕ ਇਸਤਰੀ ਸਨ। ਬੇਅੰਤ ਬਾਣੀ ਕੰਠ ਹੋਣ ਦੇ ਬਾਵਜੂਦ ਵੀ ਬੀਬੀ ਜੀ ਦੀ ਬਾਣੀ ਪੋਥੀ ਗਾਤਰੇ ਪਾਏ ਖਜ਼ਾਨੇ ਵਿੱਚ ਸਦਾ ਨਾਲ ਰੱਖਦੇ ਸਨ। ਕਮਾਲ ਦਾ ਕੀਰਤਨ ਕਰਨ ਦੀ ਦਾਤ ਸਤਿਗੁਰਾਂ ਨੇ ਬੀਬੀ ਜੀ ਨੂੰ ਬਖਸ਼ੀ ਹੋਈ ਸੀ। ਦੋ ਤਾਰੇ ਦੇ ਨਾਲ ਜਦੋਂ ਸਤਿਗੁਰਾਂ ਦੀ ਕੀਰਤੀ ਕਰਦੇ ਸਨ ਤਾਂ ਸੰਗਤ ਬਾਣੀ ਦੇ ਆਨੰਦ ਰਾਹੀਂ ਉੱਚੇ ਰੂਹਾਨੀ ਮੰਡਲਾਂ ਵਿੱਚ ਪਹੁੰਚ ਜਾਂਦੀ। ਪੁਰਾਤਨ ਸਿੰਘਣੀਆਂ ਦੇ ਜੀਵਨ ਦੇ ਦਰਸ਼ਨ ਕਰਨੇ ਹੋਣ ਤੇ ਮਾਤਾ ਜੀਵਨ ਕੌਰ ਜੀ ਦਾ ਜੀਵਨ ਜਿਹੜਾ ਇੱਕ ਮਾਤਾ ਜੀ ਦਾ ਜੀਵਨ ਜਿਹੜਾ ਇੱਕ ਮਿਸਾਲ ਹੈ। ਹੁਣ ਮਾਂ ਦੇ ਜੀਵਨ ਦਾ ਪ੍ਰਭਾਵ ਤਾਂ ਬਾਲ ਤੇ ਪੈਣਾ ਹੀ ਸੀ। ਇੱਥੇ ਇੱਕ ਸਾਖੀ ਦੱਸਣਯੋਗ ਹੈ ਕਿ ਵਿਆਹ ਤੋਂ ਕਾਫੀ ਚਿਰ ਮਗਰੋਂ ਤੱਕ ਭਾਈ ਬਦਰ ਸਿੰਘ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਹੋਈ ਸੀ। ਭਾਈ ਬਦਰ ਸਿੰਘ ਬੀਬੀ ਜੀ ਨੂੰ ਨਾਲ ਲੈ ਕੇ ਕਲਗੀਧਰ ਪਾਤਸ਼ਾਹ ਦੀ ਕੋਲ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਏ ਤੇ ਮਨ ਵਿੱਚ ਸੀ ਕਿ ਪਾਤਸ਼ਾਹ ਤੋਂ ਜਾ ਕੇ ਸੰਤਾਨ ਦੀ ਮੰਗ ਕਰਨਗੇ। ਪਰ ਕਲਗੀਧਰ ਸਾਹਿਬ ਜੀ ਦੇ ਦਰਸ਼ਨ ਕਰਕੇ ਕਦ ਕਿਸੇ ਦੇ ਮਨ ਵਿੱਚ ਕੁਝ ਹੋਰ ਮੰਗਣ ਦਾ ਫੁਰਨਾ ਆ ਸਕਦਾ ਸੀ। ਬਿਨਾਂ ਕੁਝ ਬੋਲੇ ਸਤਿਗੁਰੂ ਜੀ ਦੇ ਹਜ਼ੂਰ ਟਿਕਟਿਕੀ ਲਾ ਕੇ ਮਹਾਰਾਜ ਦੇ ਨੂਰਾਨੀ ਚਿਹਰੇ ਵੱਲ ਤੱਕਦੇ ਰਹੇ। ਪਰ ਸਿੱਖ ਨਾ ਮੰਗੇ ਤਾਂ ਕੀ ਪਾਤਸ਼ਾਹ ਨੂੰ ਪਤਾ ਨਹੀਂ ਲੱਗੇਗਾ? ਤੇ ਕਹਿੰਦੇ ਸਿੱਖ ਦੀ ਕੀ ਲੋਚਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜਾਣੀ ਜਾਣ ਸਨ। ਜਾਣੀ ਜਾਣ ਸਤਿਗੁਰੂ ਜੀ ਇਸ ਗੁਰਸਿੱਖ ਜੋੜੇ ਕੋਲ ਆਏ ਤੇ ਬੋਲੇ, ਕਹਿੰਦੇ ਅਕਾਲ ਪੁਰਖ ਦੀ ਆਰਾਧਨਾ ਕਰੋ, ਗੁਰੂ ਨਾਨਕ ਸਾਹਿਬ ਜੀ ਨੂੰ ਮਨ ਵਿੱਚ ਵਸਾ ਕੇ ਰੱਖੋ, ਸਾਧ ਸੰਗਤ ਦੇ ਚਰਨ ਪਰਸਦੇ ਰਹੋ, ਗੁਰੂ ਸਦਾ ਨਾਲ ਹੈ, ਤੁਹਾਡਾ ਬਾਲ ਗੁਰੂ ਕਾ ਲਾਲ ਹੋਵੇਗਾ। ਇਹ ਕਲਗੀਧਰ ਪਾਤਸ਼ਾਹ ਨੇ ਦੋਨਾਂ ਨੂੰ, ਭਾਈ ਬਦਰ ਸਿੰਘ ਤੇ ਉਹਦੇ ਘਰ ਵਾਲੀ ਬੀਬੀ ਨੂੰ ਬਚਨ ਕੀਤੇ। ਧੰਨ ਹੋ ਗਏ ਸਤਿਗੁਰੂ, ਦੋਹਾਂ ਨੇ ਕਲਗੀਧਰ ਪਿਤਾ ਦੇ ਚਰਨ ਪਰਸੇ। ਕਹਿੰਦੇ ਮੇਰਾ ਪੁੱਤਰ ਗੁਰੂ ਕਾ ਲਾਲ ਹੋਵੇਗਾ। ਵਾਪਸ ਮੁੜਦੇ ਹੋਏ ਮਾਤਾ ਜੀ ਰਾਹ ਵਿੱਚ ਕਈ ਵਾਰ ਖੁਸ਼ੀ ਵਿੱਚ ਖੀਵੇ ਹੁੰਦੇ ਬੋਲੇ, ਧੰਨ ਭਾਗ ਨੇ ਸਾਡੇ ਕਿ ਸਤਿਗੁਰਾਂ ਨੇ ਐਸੀ ਅਸੀਸ ਝੋਲੀ ਵਿੱਚ ਪਾਈ ਹੈ। ਸਮਾਂ ਬੀਤਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਮਗਰੋਂ ਪੰਥ ਉੱਪਰ ਕਹਿਰਾਂ ਦੇ ਦਿਨ ਆਏ। ਪਰ ਸਿਦਕਵਾਨਾਂ ਨੂੰ ਕੌਣ ਡੁਲਾ ਸਕਦਾ ਹੈ? ਸ਼ਹੀਦ ਹੋ ਗਏ ਸਿੰਘ ਪੰਥ ਸੇਵਾ ਹਿੱਤ ਮੁੜ ਜਨਮ ਲੈਣ ਲਈ ਮਾਵਾਂ ਦੀਆਂ ਕੁੱਖਾਂ ਲੱਭਦੇ ਆ। ਐਸੇ ਹੀ ਕਿਸੇ ਸਿੰਘ ਨੇ ਭਾਈ ਬਦਰ ਸਿੰਘ ਦੇ ਘਰੋਂ ਬੀਬੀ ਜੀ ਦੀ ਕੁੱਖ ਨੂੰ ਚੁਣਿਆ ਤੇ ਗੁਰੂ ਕੇ ਲਾਲ ਜੱਸਾ ਸਿੰਘ ਦਾ ਜਨਮ ਹੋਇਆ।
ਪਿਤਾ ਬਦਰ ਸਿੰਘ ਕੁਝ ਸਾਲਾਂ ਮਗਰੋਂ ਹੀ ਚੜ੍ਹਾਈ ਕਰ ਗਏ। ਮਾਤਾ ਤੇ ਹੁਣ ਹੋਰ ਵੱਡੀ ਜ਼ਿੰਮੇਵਾਰੀ ਸੀ, ਪਰ ਉਹਨਾਂ ਨੇ ਜੱਸਾ ਸਿੰਘ ਨੂੰ ਸਿੱਖੀ ਤੇ ਗੁਰਮਤਿ ਵਿੱਦਿਆ ਦੇਣ ਵਿੱਚ ਕੋਈ ਕਸਰ ਨਾ ਰਹਿਣ ਦਿੱਤੀ। ਜੱਸਾ ਸਿੰਘ ਆਪਣੇ ਬਚਪਨ ਦੇ ਦਿਨਾਂ ਵਿੱਚ ਮਹਾਨ ਸ਼ਹਾਦਤਾਂ ਦੇ ਰੂਬਰੂ ਹੋ ਰਿਹਾ ਸੀ। ਸਿੱਖਾਂ ਤੇ ਹੋ ਰਹੇ ਅੱਤਿਆਚਾਰ ਤੇ ਤਸ਼ੱਦਦ ਦੀ ਚਰਚਾ ਹਰ ਪਾਸੇ ਸੀ, ਤਾਂ ਸਿੱਖਾਂ ਦੇ ਸਿਰੜ ਤੇ ਸਿਦਕ ਦੀਆਂ ਬਾਤਾਂ ਵੀ ਲੋਕਾਂ ਦੇ ਜ਼ੁਬਾਨ ਤੇ ਸਨ। ਮਹਾਰਾਜ ਦੇ ਭਾਣੇ ਵਿੱਚ ਹੋ ਰਹੀਆਂ ਕੁਰਬਾਨੀਆਂ ਬਾਲ ਜੱਸਾ ਸਿੰਘ ਦੇ ਮਨ ਨੂੰ ਪੰਥ ਤੋਂ ਹੱਸ ਕੇ ਆਪਾ ਵਾਰ ਜਾਣ ਲਈ ਪ੍ਰੇਰਿਤ ਕਰ ਰਹੀਆਂ ਸਨ। ਕਿੰਨ ਪੁੱਤਰਨ ਤੋਂ ਮਾਂ, ਕਿੰਨ ਪੁੱਤਰਨ ਤੋਂ? ਇੱਕ ਦਿਨ ਉਹ ਸਾਖੀ ਸੁਣਦਾ ਸੁਣਦਾ ਬੋਲਿਆ। ਉਸ ਦੇ ਇਸ ਭੋਲੇ ਜਿਹੇ ਪਰ ਵੱਡੇ ਸਵਾਲ ਨੇ ਮਾਂ ਨੂੰ ਹੈਰਾਨ ਕਰ ਦਿੱਤਾ। ਉਹ ਸਾਖੀ ਸੁਣਾਉਂਦੀ ਸੁਣਾਉਂਦੀ ਰੁਕ ਗਈ ਤੇ ਸੋਚਣ ਲੱਗੀ। ਸਾਰੀ ਸਾਖੀ ਉਹ ਚੁੱਪਚਾਪ ਸੁਣ ਰਿਹਾ ਸੀ, ਪਰ ਜਦ ਹੀ ਮਾਂ ਨੇ ਕਿਹਾ, ਜਦੋਂ ਮਾਤਾ ਜੀ ਨੇ ਸੱਚੇ ਪਾਤਸ਼ਾਹ ਨੂੰ ਸਾਹਿਬਜ਼ਾਦਿਆਂ ਬਾਰੇ ਪੁੱਛਿਆ ਤਾਂ ਉਹਨਾਂ ਆਪਣੇ ਪੁੱਤਰਾਂ ਵੱਲ ਹੱਥ ਕਰਦਿਆਂ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਇੱਥੇ ਉਹ ਇੱਕਦਮ ਬੋਲਿਆ ਕਿ ਕਿਨ ਪੁੱਤਰਨ ਤੋਂ ਮਾਂ, ਕੌਣ-ਕੌਣ ਸੀ ਉੱਥੇ? ਉੱਥੇ? ਮਾਤਾ ਕੁਝ ਸੋਚਦੇ ਹੋਏ ਬੋਲੀ, ਉੱਥੇ ਭਾਈ ਦਇਆ ਸਿੰਘ ਜੀ ਸਨ, ਭਾਈ ਫਤਿਹ ਸਿੰਘ ਜੀ, ਭਾਈ ਵੀਰ ਸਿੰਘ, ਭਾਈ ਧੀਰ ਸਿੰਘ, ਬਾਬਾ ਦੀਪ ਸਿੰਘ ਤੇ ਇਹਨਾਂ ਜਿਹੇ ਹੋਰ ਬਹੁਤ ਸੱਚੇ ਪਾਤਸ਼ਾਹ ਦੇ ਕਿੰਨੇ ਦੁੱਲੇ ਪੁੱਤਰ ਸਨ, ਜਿਹੜੇ ਮਹਾਰਾਜ ਦੇ ਇੱਕ ਬੋਲ ਤੇ ਬੰਦੂਕਾਂ ਦੇ ਅੱਗੇ ਸੀਨੇ ਤਾਣ ਕੇ ਖੜ੍ਹ ਜਾਂਦੇ ਸਨ। ਆਪਣਾ ਸਿਰ ਤਲੀ ਤੇ ਟਿਕਾਈ ਰੱਖਦੇ ਸਨ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਨ ਲਈ। ਅੱਛਾ, ਇਹਨਾਂ ਤੋਂ ਵਾਰੇ ਸਨ ਸੱਚੇ ਪਾਤਸ਼ਾਹ ਨੇ ਚਾਰ। ਇਹਨਾਂ ਵਰਗਾ ਕਿਵੇਂ ਬਣਾਂ ਮਾਂ? ਬਾਲ ਜੱਸਾ ਸਿੰਘ ਨੇ ਪੁੱਛਿਆ। ਇਹਨਾਂ ਜਿਹਾ ਤਾਂ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪਿਆਰ ਕਰਨ, ਮੈਂ ਵੀ ਸੱਚੇ ਪਾਤਸ਼ਾਹ ਨੂੰ ਭਾ ਜਾਵਾਂ। ਉਹ ਤਾਂ ਸਾਰਿਆਂ ਨੂੰ ਪਿਆਰ ਕਰਦੇ ਆ, ਮਾਂ ਨੇ ਆਖਣਾ ਕੀਤਾ। ਹਾਂ, ਪਰ ਇਹਨਾਂ ਨੂੰ ਜ਼ਿਆਦਾ ਕਰਦੇ ਹੋਣਗੇ, ਜਿਨ੍ਹਾਂ ਵੱਲ ਇਸ਼ਾਰਾ ਕਰਕੇ ਉਹਨਾਂ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਕਿਵੇਂ ਬਣ ਸਕਦਾ ਮੈਂ ਉਹਨਾਂ ਜਿਹਾ? ਮਾਤਾ ਨੇ ਕਿਹਾ, ਬਾਣੀ ਪੜ੍ਹ ਪੁੱਤਰਾ, ਬਾਣੀ ਪੜ੍ਹ, ਸ਼ਸਤਰ ਅੰਗ ਸੰਗ ਰੱਖ, ਕਦੋਂ ਤੇ ਕਿਵੇਂ ਚਲਾਉਣੇ ਹਨ ਇਹ ਵੀ ਵੱਲ ਸਿੱਖਣਾ ਪੈਣਾ। ਘੋੜਸਵਾਰੀ ਬਹੁਤ ਪਸੰਦ ਹੈ ਸੱਚੇ ਪਾਤਸ਼ਾਹ ਨੂੰ ਤੇ ਘੋੜਸਵਾਰ ਸਿੰਘ ਵੀ ਬੜੇ ਪਸੰਦ ਹੈ। ਬਾਣੀ ਹੋਰ ਪੜ੍ਹਿਆ ਕਰਾਂ ਮਾਂ। ਭੁਜੰਗੀ ਨਿਤਨੇਮ ਤੋਂ ਬਿਨਾਂ 22 ਵਾਰਾਂ, ਪੱਟੀ, 12 ਮਹਾ, ਸੁਖਮਣੀ, ਅਕਾਲ ਉਸਤਤ, ਚੰਡੀ ਦੀ ਵਾਰ ਦਾ ਨਿਤਨੇਮੀ ਸੀ ਭਾਈ ਜੱਸਾ ਸਿੰਘ। ਹਾਂ ਪੁੱਤਰ, ਸਵਾਸ ਸਵਾਸ ਬਾਣੀ, ਮਾਂ ਬੋਲੇ। ਠੀਕ ਆ ਮਾਂ, ਇਹ ਕਹਿੰਦਾ ਹੋਇਆ ਉਹ ਬਾਹਰ ਨੂੰ ਚਲਿਆ ਗਿਆ। ਕੁਝ ਚਿਰ ਮਗਰੋਂ ਹੁਣ ਉਹ ਘੋੜਿਆਂ ਦੇ ਤਬੇਲੇ ਵਿੱਚ ਜਾ ਖਲੋਤਾ।
ਪਰ ਕੋਈ ਤਾਂ ਘੋੜਾ ਹੋਵੇਗਾ ਮੇਰੇ ਲਈ। ਘੋੜਿਆਂ ਦੇ ਤਬੇਲੇ ਵਿੱਚ ਜਾ ਖਲੋਤਾ ਤੇ ਆਖਿਆ, ਕੋਈ ਤਾਂ ਘੋੜਾ ਹੋਵੇਗਾ ਮੇਰੇ ਲਈ, ਉਹ ਬੋਲਿਆ। ਜਿਹੜਾ ਸਿੰਘ ਘੋੜਿਆਂ ਦੀ ਦੇਖਭਾਲ ਕਰਦਾ ਸੀ, ਉਹ ਕਹਿ ਰਿਹਾ ਸੀ ਕਿ ਸਾਰੇ ਸਿੰਘ ਕਿਸੇ ਮੁਹਿੰਮ 'ਤੇ ਗਏ ਹੋਏ ਆ ਤੇ ਉਹ ਸਾਰੇ ਘੋੜੇ ਲੈ ਕੇ ਗਏ ਹੋਏ ਹਨ। ਭੁਜੰਗੀ ਦਾ ਮੂੰਹ ਥੋੜ੍ਹਾ ਉਦਾਸ ਹੋਇਆ ਸੀ ਕਿ ਉਹ ਸਾਹਮਣੇ ਵੇਖ ਕੇ ਖੁਸ਼ੀ ਨਾਲ ਬੋਲਿਆ, ਉਹ ਦੇਖੋ, ਉਹ ਫਿਰਦਾ ਇੱਕ ਘੋੜਾ। ਤੇ ਹਾ ਹਾ, ਉਹ ਨਹੀਂ ਨਿੱਕੇ ਭੁਜੰਗੀ, ਉਹ ਤੇ ਬਾਹਲਾ ਅੱਥਰਾ ਘੋੜਾ ਹੈ। ਉਸਨੇ ਤਾਂ ਅੱਜ ਤੱਕ ਕਿਸੇ ਤਜਰਬੇਦਾਰ ਘੋੜਸਵਾਰ ਤੋਂ ਆਪਣੇ 'ਤੇ ਕਾਠੀ ਨਹੀਂ ਪੈਣ ਦਿੱਤੀ, ਤੂੰ ਕਿਵੇਂ ਉਸ 'ਤੇ ਸਵਾਰੀ ਕਰ ਲਵੇਂਗਾ? ਮੈਂ ਉਸ ਕੋਲ ਜਾਵਾਂਗਾ। ਕੁਝ ਨਹੀਂ ਕਰ ਸਕਦਾ, ਬਸ ਕੋਲ ਜਾਣਾ ਹੈ। ਜਾ ਚਲਾ ਜਾ, ਪਰ ਬਹੁਤੀ ਨੇੜ ਨਾ ਜਾਈਂ, ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਭਾਈ ਜੱਸਾ ਸਿੰਘ ਨੂੰ ਆਖਿਆ। ਹੁਣ ਉਹ ਘੋੜੇ ਦੇ ਕੋਲ ਖਲੋਤਾ ਸੀ। ਸੱਚਮੁੱਚ ਏਡੇ ਕੱਦ ਦਾ ਘੋੜਾ ਅੱਜ ਤੱਕ ਉਸਨੇ ਨਹੀਂ ਸੀ ਦੇਖਿਆ। ਕਾਫੀ ਚਿਰ ਉਹ ਉਸ ਦੇ ਆਲੇ ਦੁਆਲੇ ਫਿਰਦਾ ਰਿਹਾ। ਹੌਲੀ ਹੌਲੀ ਨੇੜੇ ਹੋਇਆ, ਹੱਥ ਫੇਰਿਆ, ਮੂੰਹ ਕੋਲ ਆਇਆ, ਮੂੰਹ 'ਤੇ ਹੱਥ ਫੇਰਨ ਲੱਗਾ। ਪਤਾ ਹੈ ਮੈਂ ਤੇਰੇ ਕੋਲ ਕਿਉਂ ਆਇਆ? ਉਸਨੇ ਘੋੜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਮੈਨੂੰ ਮਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਕਲਗੀਧਰ ਜੀ ਬਹੁਤ ਪਿਆਰ ਕਰਦੇ ਨੇ ਉਸ ਸਿੱਖ ਨੂੰ ਜੋ ਬਾਣੀ ਪੜ੍ਹੇ, ਸ਼ਸਤਰ ਅੰਗ ਸੰਗ ਰੱਖੇ, ਸੇਵਾ ਵਿੱਚ ਜੁਟਿਆ ਰਵੇ ਤੇ ਘੋੜ ਸਵਾਰੀ ਕਰੇ। ਬਾਕੀ ਸਭ ਕੁਝ ਮੈਂ ਥੋੜ੍ਹਾ ਥੋੜ੍ਹਾ ਕਰ ਰਿਹਾ, ਪਰ ਮੈਨੂੰ ਘੋੜ ਸਵਾਰੀ ਨਹੀਂ ਆਉਂਦੀ ਤੇ ਤੈਨੂੰ ਪਤਾ ਹੈ ਮਹਾਰਾਜ ਉਸ ਘੋੜੇ ਨੂੰ ਵੀ ਬਹੁਤ ਪਿਆਰ ਕਰਦੇ ਆ ਜੋ ਭੁਜੰਗੀਆਂ ਨੂੰ ਆਪਣੇ 'ਤੇ ਸਵਾਰੀ ਕਰਨ ਦਿੰਦਾ। ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇਂ ਤਾਂ ਮੈਂ ਸੱਚੇ ਪਾਤਸ਼ਾਹ ਕੋਲ ਤੇਰੀ ਸਿਫਤ ਕਰਾਂਗਾ। ਸੱਚੀਂ ਮੈਂ ਕਵਾਂਗਾ ਕਿ ਇਹ ਤੁਰੰਗ ਭੁਜੰਗੀਆਂ ਨੂੰ ਬਹੁਤ ਪਿਆਰ ਕਰਦਾ, ਦੇਖ ਲਈਂ ਮਹਾਰਾਜ ਤੈਨੂੰ ਸਿਰ 'ਤੇ ਹੱਥ ਫੇਰ ਕੇ ਪਿਆਰ ਦੇਣਗੇ। ਅਗਲੇ ਹੀ ਪਲ ਭੁਜੰਗੀ ਘੋੜੇ ਦੇ ਉੱਪਰ ਸੀ ਤੇ ਕਿਸੇ ਤਜਰਬੇਕਾਰ ਘੋੜਸਵਾਰ ਵਾਂਗ ਸਵਾਰੀ ਕਰ ਰਿਹਾ ਸੀ। ਸਭ ਹੈਰਾਨ ਸਨ, ਜਿਸ ਅੱਥਰੇ ਘੋੜੇ 'ਤੇ ਅੱਜ ਤੱਕ ਕੋਈ ਕਾਠੀ ਨਹੀਂ ਪਾ ਸਕਿਆ, ਉਸ 'ਤੇ ਭੁਜੰਗੀ ਬਿਨਾਂ ਕਾਠੀ ਤੋਂ ਸਵਾਰ ਸੀ ਤੇ ਘੋੜੇ ਨੂੰ ਲੈ ਕੇ ਦੂਰ ਜੰਗਲ ਵੱਲ ਨਿਕਲ ਗਿਆ। ਜਥੇ ਵਿੱਚ ਕੋਈ ਹੋਰ ਮਾਂ ਆਪਣੇ ਬਾਲ ਨੂੰ ਸੁਣਾ ਰਹੀ ਸੀ ਕਿ ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਜੱਸਾ ਸਿੰਘ ਕੁਝ 5 ਕੁ ਵਰ੍ਹਿਆਂ ਦਾ ਹੋਵੇਗਾ ਕਿ ਉਹ ਮਾਤਾ ਕੋਲ ਭੱਜਿਆ ਆਇਆ ਤੇ ਬੋਲਿਆ, ਮਾਤਾ ਜੀ, ਮੇਰੇ ਨਾਲ ਦੇ ਬੇਲੀਆਂ ਦੇ ਪਰਿਵਾਰ ਵੱਡੇ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਦਿੱਲੀ ਜਾ ਰਹੇ ਨੇ, ਆਪਾਂ ਵੀ ਚੱਲਣਾ ਕਰੀਏ। ਧੰਨ ਭਾਗ ਪੁੱਤਰ, ਆਪਾਂ ਜ਼ਰੂਰ ਚੱਲਾਂਗੇ, ਮਾਤਾ ਨੇ ਅੱਖਾਂ ਭਰਦਿਆਂ ਜਵਾਬ ਦਿੱਤਾ। ਮਾਤਾ ਸੁੰਦਰੀ ਜੀ ਦੇ ਦਰਸ਼ਨ ਕੀਤਿਆਂ ਨੂੰ ਜੱਸਾ ਸਿੰਘ ਦੀ ਮਾਤਾ ਨੂੰ ਚਿਰ ਹੋ ਗਿਆ ਸੀ। ਸੋ ਜਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਦਿੱਲੀ ਜਾਣ ਦੀ ਤਿਆਰੀ ਕਰ ਦਿੱਤੀ। ਦਿੱਲੀ ਜਾ ਕੇ ਜੱਸਾ ਸਿੰਘ ਤੇ ਬੀਬੀ ਜੀਵਨ ਕੌਰ ਨੇ ਵੱਡੇ ਮਾਤਾ ਜੀ ਦੀ ਇੰਨੀ ਸੇਵਾ ਕੀਤੀ, ਮਾਤਾ ਜੀ ਉਹਨਾਂ ਉੱਪਰ ਬੜੇ ਪ੍ਰਸੰਨ ਹੋਏ। ਮਾਤਾ ਜੀਵਨ ਕੌਰ ਗੁਰੂ ਸੂਰਤ ਵਿੱਚ ਡੁੱਬ ਕੇ ਜਦ ਰਸ ਭਿੰਨਾ ਕੀਰਤਨ ਕਰਦੇ ਸਨ ਤਾਂ ਸਭ ਦਾ ਮਨ ਮੋਹ ਲੈਂਦੇ ਸਨ ਤੇ ਨਾਲ ਬੈਠਾ ਬਾਲ ਜੱਸਾ ਸਿੰਘ ਜਦ ਮਾਤਾ ਜੀ ਦਾ ਸਾਥ ਦਿੰਦਾ ਹੋਇਆ ਗਾਉਂਦਾ ਸੀ, ਸਰਬੱਤ ਸੰਗਤਾਂ ਆਪਣੇ ਬੱਚਿਆਂ ਨੂੰ ਜੱਸਾ ਸਿੰਘ ਜਿਹਾ ਹੋਣ ਲਈ ਪ੍ਰੇਰਿਤ ਕਰਦੀਆਂ ਸਨ।
ਮਾਤਾ ਜੀ ਤੇ ਬਾਲ ਜੱਸਾ ਸਿੰਘ ਸਵੇਰੇ ਸ਼ਾਮ ਕੀਰਤਨ ਦੀ ਚੌਂਕੀ ਭਰਦੇ। ਇਹਨਾਂ ਦੋਹਾਂ ਦੇ ਕੀਰਤਨ ਤੇ ਗੁਰਮੁਖ ਜੀਵਨ ਤੋਂ ਪ੍ਰਸੰਨ ਹੋਣ ਕਰਕੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਆਪਣੇ ਕੋਲ ਦਿੱਲੀ ਰੱਖ ਲਿਆ। ਜੱਸਾ ਸਿੰਘ ਤਾਂ ਮਾਤਾ ਸੁੰਦਰੀ ਜੀ ਦਾ ਬੜਾ ਪਿਆਰਾ ਹੋ ਗਿਆ। ਉਹ ਆਪਣੇ ਹੱਥੀਂ ਉਹਨਾਂ ਨੂੰ ਖਵਾਉਂਦੇ ਪਿਆਉਂਦੇ, ਨਾਲ ਹੀ ਉਹ ਸਦਾ ਉਸ ਦੇ ਸਿਰ ਤੇ ਹੱਥ ਧਰ ਕੇ ਵੱਡੀਆਂ ਮੱਲਾਂ ਮਾਰਨ ਤੇ ਪੰਥ ਸੇਵਾ ਦੇ ਚਾਉ ਦੀਆਂ ਅਸੀਸਾਂ ਦਿੰਦੇ ਰਹਿੰਦੇ ਸਨ। ਕੁੱਲ 7 ਕੁ ਵਰ੍ਹੇ ਦੋਹੇ ਮਾਂ ਪੁੱਤ ਮਾਤਾ ਸੁੰਦਰੀ ਜੀ ਦੀ ਸੇਵਾ ਵਿੱਚ ਰਹੇ, ਜੱਸਾ ਸਿੰਘ ਤੇ ਉਹਨਾਂ ਦੇ ਮਾਤਾ ਬੀਬੀ ਜੀਵਨ ਕੌਰ। ਜੱਸਾ ਸਿੰਘ ਦੀ ਉਮਰ ਕੁਝ 12 ਕੁ ਵਰ੍ਹਿਆਂ ਦੀ ਹੋ ਚੁੱਕੀ ਸੀ ਤੇ ਹੁਣ ਤੱਕ ਉਹ ਬੇਅੰਤ ਗੁਰਬਾਣੀ ਤੇ ਗੁਰ ਇਤਿਹਾਸ ਕੰਠ ਕਰ ਚੁੱਕਾ ਸੀ। ਨਾਲ ਹੀ ਉਸ ਨੂੰ ਫਾਰਸੀ ਦੀ ਵਿੱਦਿਆ ਵੀ ਲਈ। ਉਸ ਦੀ ਬੋਲੀ ਵਿੱਚ ਹਿੰਦੁਸਤਾਨੀ ਦਾ ਮੇਲ ਵੀ ਦਿੱਲੀ ਰਹਿਣ ਕਰਕੇ ਹੋਇਆ। ਮਾਮਾ ਭਾਈ ਬਾਘ ਸਿੰਘ ਦੇ ਆਪਣੇ ਘਰ ਵਿੱਚ ਕੋਈ ਸੰਤਾਨ ਨਹੀਂ ਸੀ, ਸੋ ਉਹਨਾਂ ਦਾ ਜੱਸਾ ਸਿੰਘ ਨਾਲ ਵਧੇਰੇ ਪ੍ਰੇਮ ਹੋਣਾ ਸੁਭਾਵਿਕ ਸੀ। ਇਹਨਾਂ ਸਾਲਾਂ ਵਿੱਚ ਉਹਨਾਂ ਕਈ ਵਾਰ ਆਪਣੀ ਭੈਣ ਨੂੰ ਬੇਨਤੀ ਕੀਤੀ ਕਿ ਕੁਝ ਚਿਰ ਲਈ ਪੰਜਾਬ ਆ ਜਾਣ। ਮਾਤਾ ਜੀ ਦੀ ਆਗਿਆ ਬਿਨਾਂ ਤਾਂ ਅਸੀਂ ਸਾਹ ਵੀ ਨਹੀਂ ਲੈਂਦੇ ਵੀਰ, ਉਹਨਾਂ ਦੇ ਕਹੇ ਬਿਨਾਂ ਕਿਤੇ ਜਾ ਕਿਵੇਂ ਸਕਦੇ ਹਾਂ। ਤੁਸੀਂ ਮੇਰੇ ਮਨ ਦੀ ਪੁੱਛੋ ਤਾਂ ਮਾਤਾ ਜੀਆਂ ਦੇ ਚਰਨਾਂ ਤੋਂ ਦੂਰ ਹੋਇਆਂ ਸਾਥੋਂ ਰਿਹਾ ਵੀ ਨਹੀਂ ਜਾਣਾ। ਬੀਬੀ ਜੀਵਨ ਕੌਰ ਨੇ ਹਰ ਵਾਰ ਆਪਣੇ ਭਰਾ ਨੂੰ ਇਹ ਕਹਿਣਾ। ਆਪਾਂ ਕਿਤਾਬ ਪੜ੍ਹ ਰਹੇ ਹਾਂ ਹੰਨੈ ਹੰਨੈ ਪਾਤਸ਼ਾਹੀ, ਅਧਿਆਇ 7ਵਾਂ। ਤੇ ਕਹਿੰਦੇ ਭਰਾ ਵੱਲੋਂ ਕਈ ਵਾਰ ਭੈਣਾਂ ਨੂੰ ਬੇਨਤੀਆਂ ਕਰਨ ਦੀ ਗੱਲ ਜਦ ਮਾਤਾ ਸੁੰਦਰੀ ਜੀ ਦੇ ਕੋਲ ਪੁੱਜੀ ਨਾ, ਤਾਂ ਉਹਨਾਂ ਨੇ ਬੀਬੀ ਜੀਵਨ ਕੌਰ ਤੇ ਜੱਸਾ ਸਿੰਘ ਨੂੰ ਕੋਲ ਬੁਲਾਇਆ ਤੇ ਆਖਣ ਲੱਗੇ, ਅਸੀਂ ਵੀ ਇਹ ਨਹੀਂ ਚਾਹੁੰਦੇ ਕਿ ਤੁਹਾਡਾ ਸਾਥੋਂ ਵਿਛੋੜਾ ਪਵੇ, ਪਰ ਜੱਸਾ ਸਿੰਘ ਦੀ ਉਮਰ ਹੋ ਗਈ ਹੈ ਕਿ ਇਹ ਪੰਥ ਦੇ ਦਲਾਂ ਵਿੱਚ ਵਿਚਰੇ ਤੇ ਗੁਰਮਤਿ ਵਿੱਦਿਆ ਦੇ ਨਾਲ ਹੁਣ ਰਾਜ ਕਰਨ ਦੇ ਗੁਣ ਵੀ ਸਿੱਖੇ। ਸਮਾਂ ਨਜ਼ਦੀਕ ਹੈ, ਖਾਲਸੇ ਨੇ ਰਾਜ ਭਾਗ ਸਾਂਭਣੇ ਨੇ, ਤਖਤਾਂ ਦੇ ਲਾਇਕ ਤਖਤਾਂ ਤੇ ਬੈਠਣਗੇ ਤੇ ਨਿਆਂ ਕਰਨਗੇ। ਕੁੱਲ ਆਲਮ ਖਾਲਸੇ ਦੇ ਬ੍ਰਹਮੰਡੀ ਰਾਜ ਦੀ ਉਡੀਕ ਵਿੱਚ ਹੈ। ਇਹ ਕਹਿੰਦਿਆਂ ਮਾਤਾ ਸੁੰਦਰੀ ਨੇ ਜੱਸਾ ਸਿੰਘ ਨੂੰ ਇੱਕ ਤਲਵਾਰ, ਇੱਕ ਗੁਰਜ ਤੇ ਢਾਲ, ਤੀਰਾਂ ਦੇ ਪੱਥੇ ਸਮੇਤ ਕਮਾਨ ਤੇ ਇੱਕ ਚਾਂਦੀ ਦੀ ਚੋਬ ਭਾਈ ਜੱਸਾ ਸਿੰਘ ਨੂੰ ਦਿੱਤੀ। ਮਾਤਾ ਜੀ ਦੇ ਚਰਨ ਸਪਰਸ਼ ਕਰਕੇ ਜਦ ਦੋਹੇ ਮਾਂ ਪੁੱਤ ਤੁਰਨ ਲੱਗੇ ਤਾਂ ਮਾਤਾ ਸੁੰਦਰੀ ਜੀ ਕਹਿਣ ਲੱਗੇ, ਤੇਰੇ ਅਤੇ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ। ਹੁਣ ਮਾਤਾ ਜੀ ਨੇ ਅਸੀਸ ਦਿੱਤੀ ਭਾਈ ਜੱਸਾ ਸਿੰਘ ਨੂੰ, ਕਹਿੰਦੇ ਤੇਰੇ ਅੱਗੇ ਤੇ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ। ਹੁਣ ਇਹ ਮਾਤਾ ਜੀ ਨੇ ਭਵਿੱਖਤ ਬਚਨ ਕਹੇ ਸਨ, ਜੋ ਇਨ ਬਿਨ ਪੂਰੇ ਹੋਏ ਤੇ ਪੰਜਾਬ ਆ ਕੇ ਵੀ ਮਾਤਾ ਜੀਵਨ ਕੌਰ ਤੇ ਜੱਸਾ ਸਿੰਘ ਨੇ ਆਪਣਾ ਦਿੱਲੀ ਵਾਲਾ ਨੇਮ ਜਾਰੀ ਰੱਖਿਆ। ਸਵੇਰੇ ਤੇ ਸ਼ਾਮ ਦੀ ਚੌਂਕੀ ਉਹਨਾਂ ਕਦੇ ਨਹੀਂ ਖੁੰਝਾਈ। ਜਦ ਵੀ ਪਤਾ ਲੱਗਦਾ ਕਿ ਖਾਲਸੇ ਨੇ ਦਲਾਂ ਦੇ ਨੇੜੇ ਕਿਤੇ ਪੜਾਅ ਕੀਤਾ ਹੋਇਆ ਤਾਂ ਦੋਵੇਂ ਬੜੇ ਚਾਅ ਨਾਲ ਸਿੰਘਾਂ ਦੀ ਸੇਵਾ ਲਈ ਜਾਂਦੇ। ਜਦ ਵੀ ਪੰਥ ਦੀਵਾਨ ਸਜਾਉਂਦਾ, ਦੋਵੇਂ ਮਾਂ ਪੁੱਤ ਕੀਰਤਨ ਕਰਦੇ।
ਪੰਥ ਦੀਆਂ ਖੁਸ਼ੀਆਂ ਪਾਉਂਦੇ। ਹੁਣ ਤੱਕ ਜੱਸਾ ਸਿੰਘ ਸਰੰਦਾ ਵਜਾਉਣਾ ਵੀ ਸਿੱਖ ਗਿਆ ਸੀ। ਕੀਰਤਨ ਕਰਦੇ ਸਮੇਂ ਜਦ ਉਹ ਸਰੰਦੇ ਤੇ ਮਾਂ ਦਾ ਸਾਥ ਦਿੰਦਾ ਤਾਂ ਜਥੇਦਾਰ ਉੱਠ ਉੱਠ ਕੇ ਉਹਨਾਂ ਨੂੰ ਸਰੋਪੇ ਬਖਸ਼ਦੇ। ਇਹਨਾਂ ਦੁਆਰਾ ਕਰਿਆ ਜਾਂਦਾ ਕੀਰਤਨ ਸਰਵਣ ਕਰਕੇ ਪੰਥ ਬਹੁਤ ਸ਼ਾਂਤੀ ਮਹਿਸੂਸ ਕਰਦਾ ਸੀ। ਅਕਾਲ ਬੁੰਗੇ ਉੱਤੇ ਸਜੇ ਦੀਵਾਨ ਵਿੱਚ ਕੀਰਤਨ ਦੀ ਸਮਾਪਤੀ ਕਰਦਿਆਂ ਜਦ ਦੋਹਾਂ ਨੇ ਫਤਿਹ ਬੁਲਾਈ ਨਾ, ਤਾਂ ਨਵਾਬ ਕਪੂਰ ਸਿੰਘ ਨੇ ਜਾ ਕੇ ਬਾਲ ਜੱਸਾ ਸਿੰਘ ਨੂੰ ਗਲਵੱਕੜੀ 'ਚ ਲੈ ਲਿਆ ਤੇ ਭਾਈ ਬਾਗ ਸਿੰਘ ਤੇ ਮਾਤਾ ਜੀਵਨ ਕੌਰ ਨੂੰ ਕਹਿਣ ਲੱਗੇ, ਇਹ ਤਾਂ ਹੀਰਾ ਤੁਸੀਂ ਸਾਨੂੰ ਦੇ ਦਿਓ, ਪੰਥ ਦੇ ਦਲਾਂ ਦਾ ਮਾਣ ਵਧਾਵੇਗਾ। ਮੇਰੇ ਧੰਨ ਭਾਗ ਨਵਾਬ ਜੀ, ਇਹ ਤਾਂ ਆਪ ਜੀਆਂ ਦਾ ਹੈ, ਪੰਥ ਦੀ ਅਮਾਨਤ ਹੈ ਜੋ ਸੰਭਾਲਣ ਲਈ ਮੈਨੂੰ ਕੁਝ ਚਿਰ ਵਾਸਤੇ ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ। ਪੰਥ ਦੀ ਸੇਵਾ ਕਰੇਗਾ, ਮੇਰੇ ਲਈ ਇਸ ਤੋਂ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ। ਪੰਥ ਦਾ ਹੈ, ਪੰਥ ਦੇ ਸਪੁਰਦ ਕਰਦੀ ਹਾਂ ਤੇ ਸੁਰਖਰੂ ਹੁੰਦੀ ਹਾਂ। ਕਮਾਲ ਹੈ ਇਹ ਮਾਤਾ। ਦੁਨਿਆਵੀ ਤੌਰ ਤੇ ਦੇਖਿਆ ਤਾਂ ਇਸ ਵਿਧਵਾ ਮਾਂ ਦਾ ਜੱਗ ਉੱਤੇ ਇੱਕੋ ਇੱਕ ਆਸਰਾ ਭਾਈ ਜੱਸਾ ਸਿੰਘ ਸੀ, ਪਰ ਇੱਕ ਪਲ ਝਿਜਕ ਨਹੀਂ ਦਿਖਾਈ ਇਸ ਮਾਤਾ ਨੇ ਕਹਿਣ ਲੱਗਿਆਂ ਕਿ ਇਹ ਆਪ ਜੀ ਦਾ ਹੈ। ਦੀਵਾਨ ਵਿੱਚ ਅਗਲੇ ਰਾਗੀ ਨੇ ਜਦ ਸ਼ਬਦ ਆਰੰਭ ਕੀਤਾ ਨਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਧੰਨ ਹੈ ਐਸੀ ਮਾਂ ਤੇ ਧੰਨ ਹੋਵੇਗਾ ਇਹ ਬਾਲ। ਨਵਾਬ ਕਪੂਰ ਸਿੰਘ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ। ਇਥੋਂ ਜੱਸਾ ਸਿੰਘ ਨੂੰ ਖਾਲਸੇ ਦੇ ਦਲਾਂ ਤੇ ਘੋੜਿਆਂ ਨੂੰ ਦਾਣੇ ਵਰਤਾਉਣ ਦੀ ਸੇਵਾ ਬਖਸ਼ੀ ਗਈ। ਨਵਾਬ ਕਪੂਰ ਸਿੰਘ ਨੇ ਜੱਸਾ ਸਿੰਘ ਦੀ ਦ੍ਰਿੜਤਾ, ਸਿਦਕ ਤੇ ਸਿੱਖੀ ਵਿੱਚ ਪਰਪੱਕਤਾ ਨੂੰ ਦੇਖ ਕੇ ਆਪ ਪੰਜ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਇਆ। ਮੁਸਲੇਧਾਰ ਮੀਂਹ ਦੀ ਇੱਕ ਅੱਧੀ ਕੁ ਰਾਤ ਕੜਕਦੀ ਬਿਜਲੀ ਦੇ ਸ਼ੋਰ ਨਾਲ ਨਵਾਬ ਕਪੂਰ ਸਿੰਘ ਦੀ ਅੱਖ ਖੁੱਲ੍ਹੀ। ਉਹਨਾਂ ਸੋਚਿਆ ਕਿ ਪਹਿਰੇ ਵਾਲੇ ਸਿੰਘ ਨੂੰ ਆਵਾਜ਼ ਮਾਰ ਕੇ ਪੁੱਛਿਆ ਜਾਵੇ ਕਿ ਸਭ ਠੀਕ ਠਾਕ ਹੈ। ਉਹਨਾਂ ਦੇ ਹਰ ਵਾਰ ਆਵਾਜ਼ ਦੇਣ ਤੇ ਜੱਸਾ ਸਿੰਘ ਨੇ ਜਵਾਬ ਦਿੱਤਾ। ਇੱਕ ਆਵਾਜ਼ ਮਾਰਨ ਤੇ ਜਦ ਜੱਸਾ ਸਿੰਘ ਦਾ ਜਵਾਬ ਨਾ ਆਇਆ ਤਾਂ ਨਵਾਬ ਸਾਹਿਬ ਉੱਠ ਕੇ ਦੇਖਣ ਲੱਗੇ। ਸਿੰਘ ਦੇ ਪਹਿਰੇ ਤੇ ਕੋਈ ਨਹੀਂ ਸੀ। ਉਹਨਾਂ ਨੇ ਫੇਰ ਥੋੜ੍ਹੀ ਉੱਚੀ ਆਵਾਜ਼ ਮਾਰੀ, ਪਹਿਰੇ ਤੇ ਕੌਣ ਹੈ? ਮੈਂ ਹਾਂ ਪਾਤਸ਼ਾਹ, ਮੈਂ ਹੁਣੇ ਆਇਆ। ਜੱਸਾ ਸਿੰਘ ਦੀ ਆਵਾਜ਼ ਆਈ। ਇਸ ਤੋਂ ਪਹਿਲਾਂ ਕਿ ਜੱਸਾ ਸਿੰਘ ਆਉਂਦਾ, ਨਵਾਬ ਸਾਹਿਬ ਆਪ ਉਧਰ ਹੋ ਤੁਰੇ ਜਿੱਧਰੋਂ ਆਵਾਜ਼ ਆਈ ਸੀ। ਅੱਗੇ ਜਾ ਕੇ ਉਹ ਦੇਖਦੇ ਹਨ ਕਿ ਜੱਸਾ ਸਿੰਘ ਘੋੜਿਆਂ ਦੀ ਸੰਭਾਲ ਵਿੱਚ ਲੱਗਿਆ ਹੋਇਆ। ਘੋੜਿਆਂ ਨੂੰ ਭਿੱਜ ਜਾਣ ਤੋਂ ਬਚਾਉਣ ਲਈ ਉਹ ਪੱਲੀਆਂ ਦੀ ਓਟ ਕਰ ਰਿਹਾ ਸੀ। ਇੱਥੋਂ ਤੱਕ ਉਸਨੇ ਆਪਣੇ ਰਹਿਣ ਵਾਲੀ ਕਨਾਤ ਵੀ ਘੋੜਿਆਂ ਉੱਤੇ ਪਾ ਦਿੱਤੀ। ਉਸ ਦੀ ਇਹ ਸੇਵਾ ਦੇਖ ਕੇ ਨਵਾਬ ਕਪੂਰ ਸਿੰਘ ਕਹਿਣ ਲੱਗੇ, ਨਿਹਾਲ ਭੁਝੰਗੀਆ ਨਿਹਾਲ, ਇੰਨੀ ਛੋਟੀ ਉਮਰ ਵਿੱਚ ਇੰਨੀ ਦ੍ਰਿੜਤਾ ਤੇ ਐਸਾ ਸਮਰਪਣ। ਕਹਿੰਦੇ ਨਿਹਾਲ ਹਾਂ, ਪੰਥ ਵੀ ਤਰੁੱਠਾ ਤੇ ਸੱਚੇ ਪਾਤਸ਼ਾਹ ਵੀ ਤਰੁੱਠੇ। ਇਹ ਭਾਈ ਜੱਸਾ ਸਿੰਘ ਦਾ ਜੀਵਨ ਸੀ। ਅਗਲੀ ਜਿਹੜੀ ਸਾਖੀ ਹੈ ਭਾਈ ਮਨੀ ਸਿੰਘ ਜੀ ਦੀ, ਤੁਮ ਬੰਦ ਬੰਦ ਕੋ ਜਾਣਤ ਨਾਹੀ, ਮੈਂ ਬੰਦ ਬੰਦ ਨਿਜ ਦਿਓ ਬਤਾਈ।
ਇਹ ਆਪਾਂ ਅਗਲੇ ਲਾਈਵ ਦੇ ਵਿੱਚ ਸਰਵਣ ਕਰਾਂਗੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ Like ਜ਼ਰੂਰ ਕਰ ਦਿਓ। ਜਿੰਨੇ ਵੀ ਜੁੜੇ ਆ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।